ਦੇਖੋ ਸਰ ਜੀ, ਇਹ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਦੋ ਹਜ਼ਾਰ ਛੇ ਦੇ ਵਿੱਚ ਮਨਰੇਗਾ ਸਕੀਮ ਸ਼ੁਰੂ ਹੋਈ ਸੀ, ਸੌ ਦਿਨਾਂ ਨੂੰ ਕੰਮ ਮਿਲਦਾ ਗਾ। ਜਿਹੜੀ ਦਿਹਾੜੀ ਬਹੁਤ ਘੱਟ ਆ ਗਈ ਹਨਾ, ਇਹਨਾਂ ਦਾ ਟਾਈਮ ਪਾਸ ਹੀ ਵਿਚਾਰਿਆਂ ਦਾ ਉਹਦੇ ਨਾਲ ਮਸਾਂ ਆਉਂਦਾ। ਤਿੰਨ ਸੌ ਛਿਆਲੀ ਰੁਪਏ ਹੁਣ ਦਿਹਾੜੀ ਕੀਤੀ ਆ, ਪਹਿਲਾਂ ਤਿੰਨ ਸੌ ਬਾਈ ਰੁਪਏ ਦਿਹਾੜੀ ਸੀ ਇਹਨਾਂ ਦੀ। ਤੇ ਉਸ ਤੋਂ ਬਾਅਦ ਦੇਖੋ, ਇਹਨਾਂ ਨੂੰ ਕੰਮ ਸੌ ਦਿਨ ਹੀ ਮਿਲਦਾ ਗਾ। ਕਈ ਵਾਰ ਦਸ ਦਿਨ ਕੰਮ ਨਿਕਲਦਾ, ਵੀਹ ਦਿਨ ਘਰੇ ਬੈਠੇ ਰਹਿੰਦੇ ਨੇ, ਮਹੀਨਾ ਘਰੇ ਬੈਠੇ ਰਹਿੰਦੇ ਨੇ, ਫਿਰ ਪੈਸੇ ਨਹੀਂ, ਚਾਰ ਚਾਰ ਪੰਜ ਪੰਜ ਮਸਟਰੋਲਾਂ ਦੇ ਆਉਂਦੇ ਹੈਗੇ, ਦੋ ਦੋ ਤਿੰਨ ਤਿੰਨ ਮਹੀਨਿਆਂ ਦੇ ਪੈਸੇ ਨਹੀਂ ਇਹਨਾਂ ਦੇ ਆਉਂਦੇ ਹੈਗੇ ਟਾਈਮ ਤੇ। ਉਸ ਤੋਂ ਬਾਅਦ ਜਿਹੜੀ ਸਾਡੀਆਂ ਮੌਜੂਦਾ ਸਰਕਾਰਾਂ ਨੇ ਜਾਂ ਜਿਹੜੇ ਮੌਜੂਦਾ ਐਮ ਐਲ ਏ ਨੇ, ਉਹ ਵੀ ਇਹਨੂੰ ਟਿਕ ਨਹੀਂ ਬੈਠਣ ਦੇ ਰਹੇ ਯਾਰ। ਹੁਣ ਪਿਛਲੇ ਸਮੇਂ ਦੀ ਗੱਲ ਆ ਗਈ, ਹਫ਼ਤੇ ਦਸ ਦਿਨਾਂ ਪਹਿਲਾਂ ਦੀ ਗੱਲ ਆ, ਜਿਹੜੇ ਸਾਡੇ ਇੱਥੇ ਮੌਜੂਦਾ ਐਮ ਐਲ ਏ ਨੇ ਮਹਿਲ ਕਲਾਂ ਹਲਕੇ ਦੇ, ਉਹ ਇੱਥੇ ਪ੍ਰਸ਼ਾਸਨ ਤੇ ਦਬਾਅ ਪਾ ਰਹੇ ਨੇ ਕਿ ਜਿਹੜਾ ਮੁੰਡਾ ਗਾ ਅਰਮਾਨ ਸਿੰਘ ਟੱਲੇਵਾਲ ਤੋਂ, ਜਿਹੜਾ ਇਹਨਾਂ ਦੀ ਇੱਥੇ ਹਾਜ਼ਰੀ ਵੀ ਲਾ ਰਿਹਾ, ਇਹਨਾਂ ਦੇ ਮਸਟਰੋਲ ਵੀ ਕਢਵਾ ਕੇ ਲਿਆ ਰਿਹਾ, ਵਿਚਾਰਾ ਤੇਲ ਵੀ ਫੂਕਦਾ, ਤਿੰਨ ਸੌ ਛਿਆਲੀ ਰੁਪਏ ਦੇ ਵਿੱਚੋਂ ਮੰਗਣਾ ਸੌ ਰੁਪਏ ਦਾ ਇਹ ਤੇਲ ਹੀ ਮਚਾ ਆਉਂਦਾ, ਠੀਕ ਹੈ, ਤੇ ਉਹਦੇ ਵਿੱਚ ਢਾਈ ਸੌ ਰੁਪਏ ਨੂੰ ਬਚਦਾ ਗਾ। ਚਲੋ ਇੱਕ ਤਰ੍ਹਾਂ ਦੀ ਸੇਵਾ ਹੀ ਕਰ ਰਿਹਾ ਹੈਗਾ। ਤੇ ਜਿਹੜੇ ਮੌਜੂਦਾ ਐਮ ਐਲ ਏ ਨੇ, ਉਹਨਾਂ ਤੋਂ ਇਹ ਹਾਜ਼ਮ ਨਹੀਂ ਹੋ ਰਹੇ ਵੀ ਇਹ ਮੁੰਡੇ ਕਿਉਂ ਇਸ ਤਰ੍ਹਾਂ ਦੇ ਜਿਹੜੇ ਮੁੰਡੇ ਨੇ। ਜੇ ਹੁਣ ਦੇਖੋ ਇਹਦਾ ਰੁਜ਼ਗਾਰ ਖੋਹਣਗੇ ਤਾਂ ਬੰਦਾ ਨਸ਼ੇ ਤੇ ਵੀ ਲੱਗੂ, ਕਿਸੇ ਗਲਤ ਪਾਸੇ ਚੜੂਗਾ। ਹੁਣ ਇੱਥੇ ਇਹ ਬਿਜੀ ਰਹਿੰਦਾ, ਕੰਮ ਦੇ ਵਿੱਚ ਰਹਿੰਦਾ। ਤਾਂ ਅਸੀਂ ਪੰਜਾਬ ਸਰਕਾਰ ਨੂੰ, ਜਿਹੜੇ ਮੌਜੂਦਾ ਐਮ ਐਲ ਏ ਨੇ, ਜਿਹੜੇ ਬਾਹਲੇ ਸਿਆਣੇ ਕਹਾਉਂਦੇ ਨੇ ਆਪਦੇ ਆਪਣੇ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਚੇਤਾਵਨੀ ਵੀ ਦਿੰਦੇ ਹਾਂ ਵੀ ਭਾਈ ਤੁਸੀਂ ਆਪਦਾ ਕੰਮ ਚਲਾਈ ਚਲੋ, ਜਿਵੇਂ ਰੁੜਦਾ ਤੁਹਾਡਾ ਤੁਹਾਡਾ ਤੁੱਕਾ ਲੱਗੇ ਹੋਏ ਨੇ, ਠੀਕ ਹੈ, ਤੁਹਾਡਾ ਆਪਦਾ ਕੰਮ ਚਲਾਓ, ਵੀ ਸਾਡੇ ਇਹਨਾਂ ਮਜ਼ਦੂਰਾਂ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਨਾ ਕਰੋ। ਜੇ ਇਹ ਮਜ਼ਦੂਰ ਵੋਟਾਂ ਪਾ ਕੇ ਬਣਾਉਣਾ ਜਾਣਦੇ ਨੇ ਤਾਂ ਇਹ ਢਾਉਣਾ ਵੀ ਜਾਣਦੇ, ਤੋੜਨਾ ਵੀ ਜਾਣਦੇ ਨੇ, ਠੀਕ ਆ। ਸਾਨੂੰ ਇਹਨਾਂ ਨੂੰ ਟਿਕ ਕੇ ਕੰਮ ਕਰ ਲੈਣ ਦਿਓ, ਕਿਉਂਕਿ ਇਹ ਬਹੁਤ ਸਤਾਏ ਹੋਏ ਲੋਕ ਨੇ। ਤੁਸੀਂ ਇਹ ਦੇਖ ਸਕਦੇ ਹੋ, ਸੱਤਰ ਸੱਤਰ ਪਝੱਤਰ ਪਝੱਤਰ ਸਾਲ ਦੀਆਂ ਸਾਡੀਆਂ ਬਜ਼ੁਰਗ ਮਾਵਾਂ ਵੀ ਇੱਥੇ ਕੰਮ ਕਰਨ ਨੂੰ ਤਰਸਦੀਆਂ ਵਿਚਾਰੀਆਂ। ਕਿਉਂ? ਕਿਉਂਕਿ ਜਿਹੜਾ ਮੌਜੂਦਾ ਸਿਸਟਮ ਹੈ ਬਹੁਤ ਗੰਧਲਾ ਹੈਗਾ। ਜੇ ਇਹਨਾਂ ਦੇ ਵਿਚਾਰਿਆਂ ਦੀ ਬੁਢਾਪਾ ਪੈਨਸ਼ਨ ਚੰਗੀ ਹੋ, ਵਧੀਆ ਹੋਵੇ, ਠੀਕ ਹੈ, ਮੁਫਤ ਇਲਾਜ ਹੋਵੇ, ਤਾਂ ਵਿਚਾਰੀ ਇੱਥੇ ਕਿਉਂ ਧੱਕੇ ਖਾਣ? ਇਹ ਇੱਥੇ ਨਾ ਤੁਰਿਆ ਵੀ ਮਸਾਂ ਜਾਂਦਾ ਹੈਗਾ। ਸੋ ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਨਸ਼ਿਆਂ ਵਿਰੁੱਧ ਕੋਈ ਮੁਹਿੰਮ ਹੁੰਦੀ ਹੈ, ਤੁਸੀਂ ਇਕੱਠ ਕਰਨਾ ਹੁੰਦਾ, ਤੁਸੀਂ ਇਹਨਾਂ ਤੁਹਾਨੂੰ ਮਨਰੇਗਾ ਮਜ਼ਦੂਰ ਦਿਖੇ ਜਾਂਦੇ ਨੇ, ਠੀਕ ਹੈ। ਤੁਸੀਂ ਜਦੋਂ ਕੋਈ ਇਹਨਾਂ ਦਾ ਕੰਮ ਹੁੰਦਾ, ਉਦੋਂ ਤੁਸੀਂ ਕਹਿੰਦੇ ਹੋ ਸੈਂਟਰ ਦੀ ਸਕੀਮ ਆ, ਸਾਡੀ ਤਾਂ ਇਹ ਪੰਜਾਬ ਸਰਕਾਰ ਦੀ ਸਕੀਮ ਹੀ ਹੈ ਨਹੀਂ। ਪਰ ਹੁਣ ਵੀ ਇਹ ਸੈਂਟਰ ਸਰਕਾਰ ਦੀ ਸਕੀਮ ਆ, ਇਸ ਕਰਕੇ ਤੁਸੀਂ ਇਹਦੇ ਵਿੱਚ ਦਖਲਅੰਦਾਜ਼ੀ ਨਾ ਦਿਓ। ਅਸੀਂ ਆਪਣਾ ਮੰਗਾਂ ਆਪੇ ਅਸੀਂ ਡੀਸੀ ਦਫ਼ਤਰ ਬਰਨਾਲੇ ਜਾਂ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਘੇਰ ਕੇ ਅਸੀਂ ਮਨਾ ਸਕਦੇ ਹਾਂਗੇ। ਸੋ ਇਸ ਕਰਕੇ ਸਾਡੀ ਪੰਜਾਬ ਸਰਕਾਰ ਨੂੰ, ਐਮ ਐਲ ਏ ਨੂੰ ਬੇਨਤੀ ਆ ਵੀ ਯਾਰ ਇਹਨਾਂ ਦੇ ਮਜ਼ਦੂਰ ਮਜ਼ਦੂਰਾਂ ਦੇ ਕੰਮਾਂ ਦੇ ਵਿੱਚ ਟਿੰਗ ਨਾ ਲਾਓ, ਠੀਕ ਹੈ, ਇਹਨਾਂ ਨੂੰ ਆਪਣਾ ਕੰਮ ਕਰਨ ਦਿਓ ਆਰਾਮ ਨਾਲ।
ਨਰੇਗਾ ਮਜ਼ਦੂਰਾਂ ਦੀ ਕਿਹੜੀਆਂ ਕਿਹੜੀਆਂ ਮੰਗਾਂ ਨੂੰ ਰੱਖੀਆਂ ਨੇ? ਜਿਵੇਂ ਤੁਸੀਂ ਬੀਮੇ ਦੀ ਗੱਲ ਕੀਤੀ ਆ ਜਾਂ ਦਸ ਹਜ਼ਾਰ ਪੈਨਸ਼ਨ ਦੀ ਗੱਲ ਕੀਤੀ ਆ, ਕਿਹੜੇ ਕਿਹੜੇ ਗੱਲਾਂ ਨੂੰ?
ਦੇਖੋ ਜੀ, ਮਨਰੇਗਾ ਮਜ਼ਦੂਰਾਂ ਦੀਆਂ ਜਿਹੜੀਆਂ ਮੰਗਾਂ ਨੇਗੀਆਂ, ਅਸੀਂ ਅਸੀਂ ਲੋਕਾਂ ਨੂੰ ਇਹ ਬੇਨਤੀ ਕਰਦੇ ਵੀ ਤੁਸੀਂ ਮਨਰੇਗਾ ਤੋਂ ਉੱਪਰ ਉੱਠੋ, ਤੁਸੀਂ ਪੱਕੇ ਰੁਜ਼ਗਾਰ ਦੀ ਮੰਗ ਕਰੋ ਸਰਕਾਰ ਤੋਂ। ਸੱਤ ਸੌ ਰੁਪਏ ਤੁਹਾਡੀ ਦਿਹਾੜੀ ਘੱਟੋ ਘੱਟ ਹੋਣੀ ਚਾਹੀਦੀ ਹੈ, ਤਾਂ ਜੋ ਤੁਸੀਂ ਆਪਣਾ ਇਲਾਜ ਫ੍ਰੀ ਕਰਵਾ ਸਕਦੇ ਹੋ, ਠੀਕ ਹੈ। ਉਸ ਤੋਂ ਹੁਣ ਜਿਵੇਂ ਅਸੀਂ ਪੰਦਰਾਂ ਅਗਸਤ ਨੂੰ ਰੱਖਿਆ ਪ੍ਰੋਗਰਾਮ, ਉੱਥੇ ਜਿਹੜੀ ਇਹ ਮੰਗਾਂ ਨੇ ਉਭਾਰਾਂਗੇ ਸਾਰੀਆਂ ਅਸੀਂ। ਮੈਂ ਸਾਡੇ ਮਹਿਲ ਕਲਾਂ ਸਰਕਾਰੀ ਹਸਪਤਾਲ ਆ, ਉੱਥੇ ਮੈਨੂੰ ਢਾਈ ਸਾਲ ਹੋ ਗਏ ਉੱਥੇ ਲਗਾਤਾਰ ਸੰਘਰਸ਼ ਕਰਦੇ ਨੂੰ। ਅਸੀਂ ਲਗਾਤਾਰ ਸੰਘਰਸ਼ ਕਰਕੇ ਹੀ ਉੱਥੇ ਦੋ ਤਿੰਨ ਡਾਕਟਰ ਲੈ ਆਉਣੇ ਡੈਪੂਟੇਸ਼ਨ ਤੇ, ਉਹ ਫੇਰ ਭੇਜ ਦਿੰਦੇ ਆ, ਫੇਰ ਲੈ ਅਸੀਂ ਲੈ ਆਉਣੇ ਆ, ਠੀਕ ਹੈ। ਇੱਥੇ ਵੀ ਟੱਲੇਵਾਲ ਦੇ ਵਿੱਚ ਵੀ ਉਹੀ ਹਾਲ ਆ। ਸਾਡੇ ਜਿਹੜੇ ਮਹਿਲ ਕਲਾਂ ਹਸਪਤਾਲ ਦੇ ਵਿੱਚ, ਸੌਰੀ, ਮਹਿਲ ਕਲਾਂ ਹਲਕੇ 'ਚ ਤਿੰਨ ਹਸਪਤਾਲ ਨੇ, C S C community health centre, ਜਿੱਥੇ ਚਾਰ ਸਪੈਸ਼ਲ ਡਾਕਟਰ ਨੇ ਪੋਸਟਾਂ, ਉੱਥੇ ਚਾਰੇ ਤਿੰਨੇ ਹਸਪੀਟਲ ਖਾਲੀ ਪਏ ਨੇ, ਕੋਈ ਵੀ ਸਪੈਸ਼ਲ ਡਾਕਟਰ ਨਹੀਂ ਹੈਗਾ। ਸੋ ਇਸ ਕਰਕੇ ਜੇ ਉਹ- ਉੱਥੇ ਜਾਂਦੇ ਕੌਣ ਨੇ ਜ਼ਿਆਦਾਤਰ? ਜਿਹੜੇ ਮਜ਼ਦੂਰ ਤਬਕੇ ਦੇ ਲੋਕ ਨੇ ਜਾਂ ਛੋਟੇ ਕਿਸਾਨੀ ਦੇ ਲੋਕ ਨੇ। ਸਾਨੂੰ ਇਹਨਾਂ ਸਰਕਾਰਾਂ ਨੇ ਸਾਨੂੰ ਕੀ ਭੰਬਲ ਭੂਸੇ ਦੇ ਪਾਇਆ ਪਿਆ, ਜਾਤਾਂ ਪਾਤਾਂ 'ਚ ਵੰਡ ਦਿਓ ਇਹਨਾਂ ਨੂੰ, ਧਰਮਾਂ 'ਚ ਵੰਡ ਦਿਓ, ਗੋਤਾਂ 'ਚ ਵੰਡ ਦਿਓ, ਕਾਹੇ 'ਚ ਵੰਡ ਦਿਓ, ਇੱਧਰ ਉੱਧਰ ਜਥੇਬੰਦੀ 'ਚ ਵੰਡ ਦਿਓ। ਸੋ ਸਾਡਾ ਹੁਣ ਪਿਛਲੇ ਲੰਬੇ ਸਾਲ ਤੋਂ, ਇੱਕ ਸਾ- ਸਾਲ ਤੋਂ ਸੰਘਰਸ਼ ਕਰ ਰਹੇ ਹਾਂ ਵੀ ਇਹਨਾਂ ਲੋਕਾਂ ਨੂੰ ਜਥੇਬੰਦ ਕਰਕੇ ਜਿਹੜੇ ਇਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਅਸੀਂ ਉਭਾਰੀਏ ਤੇ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਵਾਈਏ। ਠੀਕ ਹੈ ਜੀ। ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ ਵੀ ਮਨਰੇਗਾ ਮਜ਼ਦੂਰਾਂ ਦੇ ਤਿੰਨ ਮੁੱਖ ਕੰਮ ਨੇ: ਪਾਣੀ ਦੀ ਸਾਂਭ ਸੰਭਾਲ, ਮਿੱਟੀ ਦੀ ਸਾਂਭ ਸੰਭਾਲ ਤੇ ਵਾਤਾਵਰਨ ਦੀ ਸਾਂਭ ਸੰਭਾਲ। ਇਹ ਤਿੰਨੇ ਕੰਮ ਇਹਨਾਂ ਤੋਂ ਵੱਧ ਤੋਂ ਵੱਧ ਲਏ ਜਾਣ, ਤਾਂ ਜੋ, ਕਿਉਂਕਿ ਮਨੁੱਖ ਨੂੰ ਰਹਿਣ ਦੇ ਲਈ ਹਵਾ ਦੀ ਲੋੜ ਆ, ਪਾਣੀ ਦੀ ਲੋੜ ਆ ਤੇ ਮਿੱਟੀ ਦੀ ਲੋੜ ਆ, ਤਾਂ ਜੋ ਇਹ ਵਧੀਆ ਲੋਕ ਇੱਥੇ ਜਿਹੜੇ ਸਾਹ ਲੈ ਸਕਣ। ਵੱਧ ਤੋਂ ਵੱਧ ਦਰਖਤ ਲੱਗਣ, ਹਰ ਇੱਕ ਪਿੰਡ ਦੇ ਵਿੱਚ ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦਰਖਤ ਲੱਗੇ। ਨਾਲ ਤਾਂ ਮਜ਼ਦੂਰਾਂ ਨੂੰ ਕੰਮ ਮਿਲੂਗਾ, ਨਾਲ ਜਿਹੜਾ ਪਿੰਡ ਦਾ ਵਾਤਾਵਰਨ ਆ ਉਹ ਸ਼ੁੱਧ ਹੋਊਗਾ। ਜਿਹੜਾ ਬਰਸਾਤੀ ਪਾਣੀ ਦੀ ਸਾਂਭ ਸੰਭਾਲ ਲਈ ਪ੍ਰੋਜੈਕਟ ਲੱਗਣ ਪਿੰਡਾਂ ਦੇ ਵਿੱਚ, ਜਿਵੇਂ ਆਹ ਪ੍ਰੋਜੈਕਟ ਲੱਗਿਆ ਹੋਇਆ, ਸਾਰਾ ਬਰਸਾਤੀ ਪਾਣੀ ਇੱਥੇ ਆਉਂਦਾ ਗਾ, ਫਿਰ ਇਹਦੀ ਰੀਸਾਈਕਲਿੰਗ ਹੋ ਕੇ ਜਿਹੜਾ ਪਿੰਡ ਦੇ ਜ਼ਮੀਨਾਂ ਲਈ ਜਾਵੇ ਪਾਣੀ ਇਹ। ਇਸ ਤਰ੍ਹਾਂ ਕਰਕੇ ਅਸੀਂ ਪਿੰਡਾਂ ਨੂੰ ਆਪਣੇ ਡਿਵੈਲਪ ਕਰ ਸਕਦੇ ਹਾਂ। ਪਰ ਜਿਹੜੇ ਪਿੰਡਾਂ ਦੇ ਵਿੱਚ ਕੁਝ ਕੁ ਸਾਡੇ ਭਰਾ ਨੇ ਜਿਹੜੇ ਸਿਆਸ ਸਿਆਸਤਦਾਨ ਕਰਦੇ ਆ, ਜਿਹੜੇ ਇਹਨਾਂ ਦੇ ਵਿੱਚ ਆ ਕੇ ਸਿਆ- ਠੀਕ ਹੈ, ਮਤਲਬ ਕੜਾ ਜਿਹਨਾਂ ਨੂੰ ਅਸੀਂ ਘੜੰਮ ਚੌਧਰੀ ਕਹਿ ਦਿੰਦੇ ਆ, ਵੈਸੇ ਸਾਡੇ ਭਰਾ ਨੇ, ਹੁਣ ਮੈਂ ਘੜੰਮ ਚੌਧਰੀ ਸ਼ਬਦ ਨਹੀਂ ਵਰਤਣਾ, ਦੇ ਵਿੱਚ ਆਪਦੀ ਚੌਧਰ ਦੇ ਚੱਕਰ ਦੇ ਵਿੱਚ ਇਹਨਾਂ ਦਾ ਘਾਣ ਕਰ ਰਹੇ ਨੇ ਉਹ। ਅਸੀਂ ਉਹਨਾਂ ਨੂੰ ਵੀ ਬੇਨਤੀ ਹੀ ਕਰਦੇ ਹਾਂ ਯਾਰ ਕਿ ਜੇ ਇਹਨਾਂ ਦਾ ਘਾਣ ਬਾਅਦ ਦੇ ਵਿੱਚ, ਪਹਿਲਾਂ ਤੁਹਾਡਾ ਘਾਣ ਹੋਊਗਾ। ਤੁਸੀਂ ਵੀ ਇਸੇ ਮਿੱਟੀ ਦੇ ਵਿੱਚ ਰਹਿ ਰਹੇ ਹੋ, ਤੁਸੀਂ ਵੀ ਇਸੇ ਵਾਤਾਵਰਨ 'ਚ ਹੀ ਰਹਿ ਰਹੇ ਹੋ, ਤੁਸੀਂ ਵੀ ਇਸੇ ਹਵਾ ਦੇ ਵਿੱਚ ਸਾਹ ਲੈ ਰਹੇ ਹੋ। ਸੋ ਇਸ ਕਰਕੇ ਜੇ ਤੁਸੀਂ ਇਹਨਾਂ ਮਜ਼ਦੂਰਾਂ ਦਾ ਸਾਥ ਨਹੀਂ ਦੇ ਸਕਦੇ, ਘੱਟੋ ਘੱਟ ਇਹਨਾਂ ਲੱਤਾਂ ਨਾ ਖਿੱਚੋ, ਇਹਨਾਂ ਦੇ ਕੰਮ 'ਚ ਵਿਗ- ਵਿਘਨ ਨਾ ਪਾਓ ਤੁਸੀਂ। ਜੇ ਇਹ ਮਜ਼ਦੂਰ ਹਰਖ ਗਏ ਇੱਕ ਵਾਰੀ, ਜੇ ਇਹ ਸਫਾਈ ਕਰ ਸਕਦਾ, ਤੁਹਾਡੀ ਵੀ ਸਫਾਈ ਕਰਨ ਨੂੰ ਇਹ ਇੱਕ ਮਿੰਟ ਲਾਉਣਗੇ। ਸੋ ਸਾਡੀ ਬੇਨਤੀ ਹੈ ਜੀ ਕਿ ਸਰਕਾਰ ਨੂੰ ਬੇਨਤੀ ਹੈ ਵੀ ਇਹਨਾਂ ਦੇ ਕੰਮਾਂ ਦੇ ਵਿੱਚ ਅੜਿੱਕਾ ਨਾ ਲਾਉਣ। ਜੇ ਘੱਟੋ ਘੱਟ ਤੁਸੀਂ ਰੁਜ਼ਗਾਰ ਨਹੀਂ ਦੇ ਸਕਦੇ ਇਹਨਾਂ ਨੂੰ, ਯਾਰ ਪਰੇਸ਼ਾਨ ਨਾ ਕਰੋ ਇਹਨਾਂ ਨੂੰ।
ਜਿਵੇਂ ਇੱਕ ਗੱਲ ਹੋਰ ਹਰਜੀਤ ਜੀ, ਅੱਜ ਅੱਧ ਤੋਂ ਵੱਧ ਵੱਡੇ ਬਜ਼ੁਰਗ ਦੇ ਉਮਰ ਦੇ ਬਜ਼ੁਰਗ ਨੇ, ਹਨਾ?
ਹਾਂਜੀ।
ਇੱਥੇ ਹਰ ਵਿਅਕਤੀ ਦਾ ਬੀਮਾ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ ਹਾਂ।
ਮੰਨ ਲਓ ਇਹ ਅ, ਆਪਾਂ ਕਹਿ ਦਈਏ ਕਈ ਵਾਰੀ ਡਰੇਨ 'ਚ ਕੰਮ ਕਰਦੇ ਨੇ, ਛੱਪੜਾਂ 'ਚ ਕੰਮ ਕਰਦੇ, ਜਿੱਥੇ ਕਿ ਸੱਪ ਸਲੂਤੀ ਜਾਂ ਹੋਰ ਖਤਰਨਾਕ ਜਾਨਵਰ ਵੀ ਉੱਥੇ ਹੁੰਦੇ ਨੇ, ਹਨਾ?
ਹਾਂਜੀ ਹਾਂਜੀ।
ਜੇਕਰ ਕੋਈ ਗੱਲਬਾਤ ਹੁੰਦੀ ਤਾਂ ਤਾਂ ਕੌਣ ਜ਼ਿੰਮੇਵਾਰ ਹੈ?
ਦੇਖੋ ਜੀ, ਚੱਕਰ ਇਹੀ ਆ ਇਹਦੇ ਵਿੱਚ ਸ- ਜ਼ਿਆਦਾਤਰ ਕੀ ਆ, ਸਾਡੇ ਇਹ ਵਿਚਾਰੇ ਜਿਹੜੇ ਕੰਮ ਕਰਦੇ ਆ ਮਨਰੇਗਾ ਮਜ਼ਦੂਰਾਂ ਦੇ ਵਿੱਚ, ਇਹ ਅਨਪੜ੍ਹ ਅਨਪੜ੍ਹਤਾ ਹੈਗੀ ਜ਼ਿਆਦਾ ਵੱਡੀ। ਇਹਨਾਂ ਉਧਰ ਧਿਆਨ ਨਹੀਂ ਤਾਂ ਅਸੀਂ ਇਹਨਾਂ ਨੂੰ ਹੁਣ ਕਹਿਣ ਲੱਗੇ ਆ ਲੋਕਾਂ ਨੂੰ ਆ ਕੇ ਵੀ ਯਾਰ ਸਾਡੀਆਂ ਆਹ ਮੰਗਾਂ ਨੇ ਵੀ ਤੁਹਾਡਾ ਬੀਮਾ ਹੋਣਾ ਚਾਹੀਦਾ ਹੈਗਾ। ਠੀਕ ਆ, ਜਦੋਂ ਕੋਈ ਮੁਲਾਜ਼ਮ ਆ ਮਰਦਾ ਗਾ ਸੜਕ ਦੁਰਘਟਨਾ ਦੌਰਾਨ, ਠੀਕ ਹੈ, ਉਹਨੂੰ ਉਹਦਾ ਸਾਰਾ ਕੁਝ ਮਿਲਦਾ ਗਾ, ਪੈਸੇ ਵੀ ਮਿਲਦੇ ਨੇ, ਫਿਰ ਉਹਦੇ ਕਿਸੇ ਬੱਚੇ ਨੂੰ ਨੌਕਰੀ ਮਿਲਦੀ ਹੈ। ਪਰ ਇੱਥੇ ਤਾਂ ਕੋਈ ਰਾਜਾ ਬਾਬੂ ਵੀ ਹੈ ਨਹੀਂਗਾ। ਪਿਛਲੇ ਸਮੇਂ ਦੇ ਵਿੱਚ ਇੱਧਰ ਪਤਾ ਨਹੀਂ ਕਿਹੜਾ ਪਿੰਡ ਆ, ਉੱਥੇ ਇੱਕ ਬੀਬੀ ਦੀ ਕੰਮ ਕਰਦੀ ਦੀ ਮੌਤ ਹੋ ਗਈ। ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਬਾਈ ਤੁਸੀਂ ਸੰਸਕਾਰ ਕਰਤਾ? ਕਹਿੰਦੇ ਹਾਂ ਜੀ, ਸੰਸਕਾਰ ਤਾਂ ਅਸੀਂ ਬਹੁਤ ਟਾਈਮ ਹੋ ਗਿਆ ਕਰੇ ਨੂੰ। ਮੈਂ ਕਿਹਾ ਤੁਸੀਂ ਯਾਰ ਸੰਸਕਾਰ ਨਹੀਂ ਸੀ ਕਰਨਾ ਉਹਦਾ, ਆਪਾਂ ਪੋਸਟਮਾਰਟਮ ਕਰਵਾਉਂਦੇ, ਫਿਰ ਜਿਹੜੇ ਉਹਦੇ ਪੈਸੇ ਸੀ ਉਹਨੂੰ ਮਿਲਣੇ ਸੀਗੇ, ਉਹਨੂੰ ਮਤਲਬ ਮੁਆਵਜ਼ਾ ਰਾਸ਼ੀ ਮਿਲਣੀ ਸੀਗੀ। ਪਰ ਸਾਡੇ ਲੋਕਾਂ ਨੂੰ ਇਹ ਗਿਆਨ ਨਾ ਹੋਣ ਕਰਕੇ ਇਹ ਚੀਜ਼ ਹੋ ਰਹੀ ਹੈ। ਸੋ ਅਸੀਂ ਵੀ ਇਹ ਮ- ਮੰਗ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਬੀਮਾ ਗਾ ਉਹ ਹੋਣਾ ਚਾਹੀਦਾ ਘੱਟੋ ਘੱਟ ਦਸ ਲੱਖ ਰੁਪਏ ਦਾ, ਤਾਂ ਜੋ ਜੇ ਕੋਈ ਇਹਨਾਂ ਨੂੰ ਸੜਕ ਦੁਰਘਟਨਾ ਆਉਂਦੀ ਹੈ, ਕੋਈ ਸੱਟ ਫੇਟ ਵੱਜਦੀ ਹੈ, ਤਾਂ ਉਹ ਇਹਨਾਂ ਨੂੰ ਤੁਰੰਤ ਮਿਲੇ, ਡਾਕਟਰੀ ਸਹੂਲਤ ਇਹਨਾਂ ਨੂੰ ਮਿਲੇ ਤੇ ਇਹਨਾਂ ਨੂੰ, ਠੀਕ ਹੈ।
ਪਿੱਛੇ ਜੇ ਵਿਧਾਇਕ ਲਾਭ ਸਿੰਘ ਉ- ਆਪਣੇ ਐਮਐਲਏ ਕੁਲਵੰਤ ਪੰਡੋਰੀ ਦਾ ਬਿਆਨ ਸੀਗਾ ਜੀ ਕਿ ਇਹਨਾਂ ਦੇ ਜਿਹੜੇ ਅ, ਬੀਮੇ ਨੇ ਉਹ ਹੋਣੇ ਚਾਹੀਦੇ ਨੇ, ਜੇਕਰ ਪਿੰਡ ਤੋਂ ਪੰਜ ਕਿਲੋਮੀਟਰ ਦੂਰ ਜਾ ਕੇ ਕੰਮ ਕਰਦੇ ਨੇ ਤਾਂ ਇਹਨਾਂ ਨੂੰ ਜਿਹੜਾ ਬਣਦਾ ਖਰਚਾ ਉਹ ਇਹਨੂੰ ਮਿਲਣਾ ਚਾਹੀਦਾ ਜੀ।
ਹੂੰ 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 ਹਾਂਜੀ ਦੇਖੋ ਜੀ, ਉਹ ਤਾਂ ਬਿਲਕੁਲ ਦੇਖੋ ਬਾਈ ਜੀ, ਤਿੰਨ ਸੌ ਛਿਆਲੀ ਰੁਪਏ ਦਿਹਾੜੀ ਹੈ ਇਹਨਾਂ ਦੀ।
ਤੇ ਲਾਗੂ ਨਹੀਂ ਹੋਇਆ ਜੀ।
ਹੁਣ ਕੱਲ੍ਹ ਮੈਂ ਮੰਗੇਵਾਲ ਪਿੰਡ ਦੇ ਵਿੱਚ ਸੀਗਾ, ਉੱਥੋਂ ਕੰਮ ਕਰਨ ਲੋਕਾਂ ਠੀਕਰੀ ਵਾਲ ਆਉਂਦੇ ਨੇ ਤਾਂ ਉਹਨਾਂ ਦਾ ਸੱਤਰ ਸੱਤਰ ਰੁਪਏ ਉਹਨਾਂ ਦੇ ਇੱਕ ਇਹਨਾਂ ਦੇ ਕਿਰਾਇਆ ਲੱਗ ਜਾਂਦਾ, ਵਿਸੇ ਦਾ ਕੁਛ ਵੀ ਨਹੀਂ ਬਚਾ, ਪੌਣੇ ਦੋ ਸੌ ਪੌਣੇ ਤਿੰਨ ਸੌ ਰੁਪਏ ਰਹਿ ਗਿਆ। ਠੀਕ ਆ, ਅਸੀਂ ਇਹੀ ਗੱਲ ਕਰ ਰਹੇ ਹਾਂ ਵੀ ਜਿਹੜੇ ਹਰ ਇੱਕ ਪਿੰਡ ਦੇ ਵਿੱਚ ਜਿਹੜੇ ਪੰਚਾਇਤੀ ਜ਼ਮੀਨਾਂ ਨੇ, ਸਾਮਲਾਟਾਂ ਪਈਆਂ ਨੇ, ਉਸੇ ਦਰਖਤ ਲੱਗਣ ਹਾਂ ਵੱਧ ਤੋਂ ਵੱਧ ਦੋ ਸੌ ਦਰਖਤ ਪਿੱਛੇ ਇੱਕ ਬੰਦਾ ਤਿੰਨ ਸਾਲਾਂ ਲਈ ਕੰਮ ਕਰ ਸਕਦਾ। ਜੇ ਹਰ ਇੱਕ ਪਿੰਡ ਦੇ ਵਿੱਚ ਵੀਹ ਹਜ਼ਾਰ ਦਰਖਤ ਆ, ਸੌ ਬੰਦਾ ਲਗਾਤਾਰ ਹੀ ਕੰਮ ਕਰ ਸਕਦਾ, ਇਹਨਾਂ ਦਾ ਆਪੇ ਇਹਨਾਂ ਦਾ ਕੰਮ ਪੂਰਾ ਲੱਗ ਹੋ ਜਾਣਾਗਾ। ਪਰ ਚੱਕਰ ਕੀ ਹੈ, ਜਿਹੜੇ ਸਾਡਾ ਮੌਜੂਦਾ ਸਿਸਟਮ ਹੈ ਤਾਂ ਹੁਣ ਦੇਖੋ ਜ਼ਮੀਨ ਅਕਵਾਇਰਾਂ ਕਰੀ ਜਾਂਦੇ ਨੇ, ਇਹ ਤਾਂ ਕਹਿੰਦੇ ਕੰਕਰੀਟ ਹੀ ਵਿਛਾਉਣਾ ਅਸੀਂ ਸਾਰਿਆਂ ਦੇ, ਮਤਲਬ ਬ- ਜ਼ਮੀਨਾਂ ਤੇ ਵੀ ਕਬਜ਼ਾ ਕਰਨ ਲੱਗੀ ਹੋਈ ਹੈ ਪੰਜਾਬ ਸਰਕਾਰ ਦਾ ਸਾਡੀ। ਤੁਸੀਂ ਪਿਛਲੇ ਲੈਂਡ ਪੂਲਿੰਗ ਜਿਹੜੀ ਪਾਲਿਸੀ ਲੈ ਕੇ ਆਏ ਨੇਗੇ, ਇਹ ਲੁਧਿਆਣੇ ਦੇ ਵਿੱਚ ਚੌਵੀ ਹਜ਼ਾਰ ਏਕੜ ਜ਼ਮੀਨ ਤੇ ਕਬਜ਼ਾ ਕਰ ਰਹੇ ਨੇ, ਵੱਖ-ਵੱਖ ਮੋਹਾਲੀ, ਅੰਮ੍ਰਿਤਸਰ, ਹੋਰ ਜ਼ਿਲ੍ਹਿਆਂ 'ਚ ਵੀ ਕਬਜ਼ਾ ਕਰ ਰਹੇ ਨੇ। ਇਹਦਾ ਮਤਲਬ ਜਿਹੜੀ ਸਾਡੀ ਜ਼ਮੀਨਾਂ ਨੇ ਕਿਸਾਨਾਂ ਦੀਆਂ, ਉਹ ਵੀ ਖੋਹਣ ਤੇ ਲੱਗੇ ਹੋਏ ਨੇ ਸਾਡੇ ਦੀਆਂ। ਠੀਕ ਹੈ, ਤੁਸੀਂ ਆਪ ਸੋਚੋ, ਇਹ ਕਹਿੰਦੇ ਵੀ ਤੁਹਾਨੂੰ ਅਸੀਂ ਇੱਕ ਰਹਿਣ ਲਈ ਅ, ਪਲਾਟ ਦੇਵਾਂਗੇ ਹਜ਼ਾਰ ਗਜ ਦਾ, ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਦੇਵਾਂਗੇ। ਯਾਰ ਜ਼ਮੀਨ ਤੁਹਾਡੀ, ਜ਼ਮੀਨ ਕਿਸਾਨ ਦੀ, ਉਹਨੂੰ ਹੀ ਕਹੀ ਜਾਂਦੇ ਨੇ ਵੀ ਤੈਨੂੰ ਅਸੀਂ ਦੇਵਾਂਗੇ, ਮਾਲਕ ਬੰਦੇ ਨੂੰ ਲੈ ਦੱਸ ਕਹੀ ਜਾਂਦੇ ਨੇ। ਤੁਸੀਂ ਇਹ ਦੇਖੋ ਕਿੱਡਾ ਵੱਡਾ ਇਹ ਫਰਾਡ ਕਰ ਰਹੀ ਹੈ ਪੰਜਾਬ ਸਰਕਾਰ। ਸੋ ਅਸੀਂ ਇਸ ਜਿੰਨੇ ਵੀ ਜਿਹੜੇ ਇਹ ਪਾਲਿਸੀਆਂ ਬਣਾ ਰਹੇ ਨੇ, ਜਿਹੜੀਆਂ ਲੋਕ ਮਾਰੂ ਨੀਤੀਆਂ ਨੇ ਇਹਨਾਂ ਦੀਆਂ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਸ਼ੁਰੂ ਤੋਂ ਹੀ। ਤੇ ਜਿਹੜੀ ਤੁਸੀਂ ਆਪ ਗੱਲ ਕਰੀਏ ਬੀਮੇ ਦੀ, ਉਹ ਤਾਂ ਅਸੀਂ ਮੰਗ ਕਰ ਹੀ ਰਹੇ ਹਾਂ ਜੀ ਵੀ ਇਹਨਾਂ ਦੇ ਬੀਮਾ ਹੋਵੇ ਵਿਚਾਰਿਆਂ ਦਾ, ਕਿਉਂਕਿ ਜੇ ਬੀਮਾ ਹੋਊਗਾ ਤਾਂ ਹੀ ਇਹਨਾਂ ਦੀ ਕੋਈ ਸਹੂਲਤ ਮਿਲੂਗੀ ਵਿਚਾਰਿਆਂ ਨੂੰ, ਤਾਂ ਹੀ ਇਹਨਾਂ ਦੀ ਕੋਈ ਮੰਨ ਲਓ ਕੋਈ ਬੰਦਾ ਮਰ ਜਾਂਦਾ, ਅਨਪੜ੍ਹਤਾ ਹੋਣ ਕਰਕੇ ਡਰ ਜਾਂਦਾ ਗਰੀਬ ਬੰਦਾ, ਉਹ ਨਾਲ ਦੀ ਨਾਲ ਹੀ ਸੰਸਕਾਰ ਕਰ ਦਿੰਦੇ ਨੇ, ਜਿਸ ਕਰਕੇ ਬਾਅਦ ਦੇ ਵਿੱਚ ਉਹਨਾਂ ਨੂੰ ਕੁਝ ਮਿਲਦਾ ਨਹੀਂ ਹੈਗਾ। ਸੋ ਅਸੀਂ ਆਪਦੇ ਵੱਲੋਂ ਪੂਰਾ ਤਨੋਂ ਮਨੋਂ ਧਨੋਂ ਲੱਗੇ ਹੋਏ ਹਾਂ। ਤੁਸੀਂ ਵੀ ਦੇਖਦੇ ਹੋ ਸਾਨੂੰ ਗਰਾਊਂਡ ਦੇ ਉੱਪਰ। ਅਸੀਂ ਪੰਦਰਾਂ ਅਗਸਤ ਨੂੰ, ਇੱਕ ਮਈ ਨੂੰ ਪਹਿਲਾਂ ਮਜ਼ਦੂਰ ਦਿਵਸ ਮਨਾਇਆ, ਉੱਥੇ ਘੱਟੋ ਘੱਟ ਅਸੀਂ ਸੱਤ ਅੱਠ ਹਜ਼ਾਰ ਬੰਦਾ ਇਕੱਠ ਕੀਤਾ ਹੈਗਾ। ਠੀਕ ਹੈ, ਜਿਸ ਕਰਕੇ ਲੋਕਾਂ ਦਾ ਵਿਚਾਰਿਆਂ ਦਾ ਕੰਮ ਵੀ ਰੁੜ ਰਿਹਾ, ਹੁਣ ਅੱਗੇ ਨਾਲੋਂ ਫਰਕ ਪੈ ਰਿਹਾ ਹੈਗਾ, ਲੋਕ ਵੀ ਜਾਗਰੂਕ ਹੋ ਰਹੇ ਨੇ ਦਿਨੋਂ ਦਿਨ। ਤਾਂ ਸਾਡਾ ਅਸੀਂ ਦਿਨ ਰਾਤ ਕੀਤੀ ਹੋਈ ਆ, ਸਾਡਾ ਅਸੀਂ ਉਹ ਮਜ਼ਦੂਰਾਂ ਤੱਕ ਪਹੁੰਚ ਕਰਦੇ ਹਾਂ ਜਿਨ੍ਹਾਂ ਕੋਲੇ ਵਿਚਾਰਿਆਂ ਕੋਲੇ ਮੋਬਾਈਲ ਫੋਨ ਵੀ ਹੈ ਨਹੀਂ ਗੇ। ਠੀਕ ਹੈ ਜੀ। ਸੋ ਸਾਡੀ ਲ- ਬਾਕੀ ਲੋਕਾਂ ਨੂੰ ਵੀ ਬੇਨਤੀ ਆ, ਜਿਹੜੇ ਚੰਗੀ ਸੋਚ ਰੱਖਣ ਵਾਲੇ ਲੋਕ ਨੇ, ਕਿ ਇਹਨਾਂ ਲੋਕਾਂ ਦਾ ਵੱਧ ਤੋਂ ਵੱਧ ਸਾਥ ਦਿਆ ਕਰੋ। ਹੁਣ ਸਾਡੇ ਕਈ ਸਮਾਜ ਸੇਵੀ ਭਰਾ ਨੇ, ਉਹ ਕਿਤੇ ਫ- ਫਰੀ ਦੇ ਸਹੂਲਤਾਂ ਜਾਂ ਮਾੜੇ ਮੋਟੇ ਦੇ ਜਾਂਦੇ ਨੇ, ਉਹ ਵੀ ਇੱਕ ਤਰ੍ਹਾਂ ਦੇ ਨੂੰ ਹੱਥਲ ਕਰ ਰਹੇ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇ ਤੁਸੀਂ ਇਹਨਾਂ ਲਈ ਕੁਝ ਕਰਨਾ ਚਾਹੁੰਦੇ ਤਾਂ ਇਹਨਾਂ ਨੂੰ ਰੁਜ਼ਗਾਰ ਦਿਵਾਓ, ਇਹਨਾਂ ਨੂੰ ਬੁਢਾਪਾ ਪੈਨਸ਼ਨ ਦੀ ਮੰਗ ਕਰੋ, ਇਹਨਾਂ ਦੇ ਬੀਮਾ ਦੀ ਮੰਗ ਕਰੋ, ਇਹਨਾਂ ਨੂੰ ਹੋਰ ਜਿਹੜੀ ਮੈਡੀਕਲ ਸਹੂਲਤ ਦੀ ਮੰਗ ਕਰੋ, ਚੰਗੇ ਹਸ ਅ, ਮਤਲਬ ਅਧਿਆਪਕਾਂ ਦੀ ਮੰਗ ਕਰੋ, ਜਿਹੜੀਆਂ ਚੀਜ਼ਾਂ ਇਹਨਾਂ ਦੇ ਕੰਮ ਆਉਣ ਵਾਲੀਆਂ ਨੇ। ਜਿਹੜੀਆਂ ਫਾਲਤੂ ਜਿਹੜੀਆਂ ਫਰੀ ਦੀਆਂ ਸਹੂਲਤਾਂ, ਜਿਵੇਂ ਹੁਣ ਕਣਕ, ਆਟਾ, ਦਾਲ ਦਿੰਦੀ ਹੈ ਸਾਡੀ ਸਰਕਾਰ, ਉਹਦੇ ਨਾਲ ਤਾਂ ਸਾਡੇ ਲੋਕ ਅਮੀਰ ਹੋਏ ਨਹੀਂ ਹੈਗੇ, ਅਸੀਂ ਤਾਂ ਗਰੀਬ ਹੋ ਗਏ ਉਹਦੇ ਨਾਲ ਵੱਧ ਤੋਂ ਵੱਧ। ਠੀਕ ਹੈ, ਸਾਡੇ ਲੋਕ ਕਣਕਾਂ ਵੱਲ ਝਾਕਦੇ ਨੇ, ਦੋ ਦੋ ਦਿਹਾੜੀਆਂ ਫੁੱਟ ਜਾਂਦੀਆਂ ਨੇ। ਅਸੀਂ ਤਾਂ ਜਿਹੜੇ ਫਰੀ ਦੀ ਸਹੂਲਤ ਅਸੀਂ ਸਖਤ ਖਿਲਾਫ ਆ। ਜਿਹੜਾ ਬੰਦਾ ਮੈਂ ਕਹਿੰਦਾ ਲੋੜਵੰਦ ਆ, ਪੂਰਾ ਹੀ ਲੋੜਵੰਦ ਆ, ਅੰਗਹੀਨ ਹੈ, ਉਹ ਅੱਜ ਨਸ਼ੇ ਦੇ ਦਲ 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 ਦੇ ਵਿੱਚ ਘੁਸੇ ਹੋਏ ਨੇ ਵਿਚਾਰੇ, ਉਹਨਾਂ ਨੂੰ ਰੁਜ਼ਗਾਰ ਨਹੀਂ ਹੈ। ਸਾਡਾ ਵੱਡਾ ਕਾਰਨ ਪ੍ਰਵਾਸ ਹੋ ਰਿਹਾ ਹੈਗਾ। ਠੀਕ ਹੈ, ਇਹ ਪ੍ਰਵਾਸ ਬਹੁਤ ਵੱਡਾ ਜਿਹੜਾ ਕਾਰਨ ਬਣਿਆ ਹੋਇਆ ਹੈਗਾ। ਜੇ ਲੋਕਾਂ ਨੂੰ ਇੱਥੇ ਰੁਜ਼ਗਾਰ ਮਿਲੇ ਤਾਂ ਪ੍ਰਵਾਸ ਵੀ ਘਟੇ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਕਿ ਇਹਨਾਂ ਲੋਕਾਂ ਦੇ ਲਈ ਹੱਕ ਦੇ ਵਿੱਚ ਸਾਰੇ ਲੋਕਾਂ ਨੂੰ ਖੜਨਾ ਚਾਹੀਦਾ ਹੈਗਾ, ਕਿਉਂਕਿ ਇਹ ਬਹੁਤ ਗਰੀਬ ਤਬਕੇ ਦੇ ਲੋਕ ਨੇ। ਦੋ ਦੋ ਬਿਸਵਿਆਂ ਦੇ ਵਿੱਚ ਬਾਈ ਜੀ ਮੈਂ ਪੰਜ ਪੰਜ ਛੇ ਛੇ ਲੋਕ ਰਹਿ ਰਹੇ ਨੇ, ਕੋਲੀ ਪਸ਼ੂ ਖੜੇ ਨੇ, ਕੋਲੀ ਰੋਟੀ ਖਾਂਦੇ, ਕੋਲੀ ਪਿਸ਼ਾਬ ਕਰੀ ਜਾਂਦੇ ਨੇ।
ਅੱਛਾ ਹਰਜੀਤ ਜੀ, ਗੱਲ ਮੁੱਦੇ ਤੇ ਆਈਏ ਆਪਾਂ, ਗੱਲ ਸੀ ਅਰਮਾਨ ਦੇ ਕੰਮ ਤੋਂ ਹਟਾਉਣ ਦੀ, ਹਨਾ?
ਹੂੰ।
ਤਾਂ ਨਰੇਗਾ ਮਜ਼ਦੂਰਾਂ ਵੱਲੋਂ ਉਹਨਾਂ ਦੇ ਹੱਕ 'ਚ ਭਰਵਾਂ ਹੁੰਗਾਰਾ ਦਿੱਤਾ ਗਿਆ।
ਹਾਂਜੀ ਹਾਂ, ਸਾਰੇ ਇਕੱਲਾ ਜੀ ਇਕੱਲਾ ਟੱਲੇਵਾਲ ਦੀ ਲੇਬਰ ਨਹੀਂ ਹੈ, ਜ਼ਿਲ੍ਹੇ ਬਰਨਾਲੇ ਦੇ ਸ- ਪਿੰਡਾਂ ਦੀ ਸਾਰੀ ਲੇਬਰ ਇਹਨਾਂ ਦੇ ਹੱਕ 'ਚ ਖੜੀ ਹੈ। ਪੂਰੇ ਪੰਜਾਬ ਦੇ ਲੋਕ ਅਸੀਂ ਸ- ਬ- ਜ਼ਿਲ੍ਹਾ ਬਰਨਾਲਾ ਸਾਰਾ ਜਾਮ ਕਰ ਦਾਂਗੇ ਜੇ ਇਹ ਕੰਮ ਹੋਇਆ। ਇਕੱਲਾ ਇੱਥੇ ਦੀ- ਇਹ- ਇੱਥੇ ਦੀ ਗੱਲ ਨਹੀਂ ਹੈ, ਸਾਰਾ ਬਰਨਾਲਾ ਜਾਮ ਕਰਾਂਗੇ ਜੇ ਅਰਮਾਨ ਨੂੰ ਕਿਸੇ ਨੇ ਵੀ ਹਟਾਉਣ ਦੀ ਕੋਸ਼ਿਸ਼ ਕੀਤੀ। ਪ੍ਰਸ਼ਾਸਨ ਨੂੰ ਵੀ ਸਾਡੀ ਬੇਨਤੀ ਹੈ, ਕਿਉਂਕਿ ਇਹ ਪ੍ਰਸ਼ਾਸਨ ਤੇ ਦਬਾਅ ਬਣਾ ਰਹੇ ਨੇ, ਪ੍ਰਸ਼ਾਸਨ ਨੂੰ ਫੋਨ ਕਰਕੇ ਕਹਿ ਰਹੇ ਨੇ ਵੀ ਇਹਦੀ ਆਈਡੀ ਐਪ ਬੰਦ ਕਰੋ, ਇਹ ਹਾਜ਼ਰੀ ਨਹੀਂ ਲਾ ਸਕੇ, ਫਲਾਣਾ ਨਾ ਕਰ ਸਕੇ। ਅਸੀਂ ਸਾਰਾ ਬਰਨਾਲਾ ਬੰਦ ਕਰ ਦਾਂਗੇ ਜੇ ਇਹ ਕੰਮ ਹੋਇਆ।
ਅਸੀਂ ਤਾਂ ਜੀ ਦੇਖੋ, ਜਿਹੜੇ ਪਹਿਲਾਂ ਕੰਮ ਕਰ ਰਹੇ, ਜਿਹਦੇ ਵਿੱਚ ਕੋਈ ਗਲਤੀ ਨਹੀਂ ਮੇਟ ਦੇ ਵਿੱਚ, ਸਹੀ ਉਹ ਕੰਮ ਕਰ ਰਿਹਾ, ਤੇ ਉਹਨੂੰ ਕਿਹੜੇ ਤਹਿਤ ਹਟਾ ਰਹੇ ਨੇ, ਇਹ ਕਿਹੜੇ ਕੰਮ ਤਹਿਤ ਹਟਾ ਰਹੇ ਵੀ ਇਹ ਗਲਤੀ ਆ ਕੋਈ ਹੋਵੇ ਤਾਂ ਤ- ਦੱਸਣ, ਅਸੀਂ ਸੋਲਵ ਕਰ ਸਕਦੇ ਹਾਂ, ਪਰ ਧੱਕੇ ਨਾਲ ਅਸੀਂ ਹਟਾਉਣ ਨਹੀਂ ਦਿੰਦੇ। ਜਦੋਂ ਕੰਮ ਬੰਦਾ ਸਹੀ ਕਰ ਰਿਹਾ, ਇਹ ਆਪਦੇ ਹਿੱਤਾਂ ਲਈ ਲ- ਵਰਤ ਰਹੇ ਨੇ ਇਹਨਾਂ ਨੂੰ, ਪਰ ਇਹ ਅਸੀਂ ਹਿੱਤਾਂ ਲਈ ਨਹੀਂ ਵਰਤਣ ਦੇਣਾ ਇਹਨਾਂ ਨੂੰ।
ਤੁਸੀਂ ਨਰੇਗਾ ਮਜ਼ਦੂਰਾਂ ਨੂੰ ਮਿਲਿਆ, ਉਹਨਾਂ ਦਾ ਹੰਗਾਰਾ, ਭਰਵਾਂ ਹੰਗਾਰਾ ਕਿਵੇਂ ਰਿਹਾ ਇਹਨਾਂ ਦੇ ਹੱਕ?
ਉਹਨਾਂ ਦਾ ਹੰਗਾਰਾ ਬਹੁਤ ਵਧੀਆ ਰਿਹਾ। ਜਿੰਨੇ ਵੀ ਇੱਥੇ ਲੋਕ ਬੈਠੇ ਨੇ ਜੀ, ਸਾਰੇ ਅਰਮਾਨ ਸਿੰਘ ਦੇ ਹੱਕ 'ਚ ਬੋਲ ਰਹੇ ਨੇ ਤੇ ਬੋਲਣਗੇ ਵੀ। ਅਸੀਂ ਵੀ ਜ਼ਿਲ੍ਹਾ ਪੱਧਰ ਤੇ ਆਪ ਦੀ ਟੀਮ ਵੱਲੋਂ, ਭਾਈ ਲਾਲੋ ਪੰਜਾਬੀ ਮੰਚ ਵੱਲੋਂ, ਅਸੀਂ ਕਿਸੇ ਵੀ ਮੇਟ ਨਾਲ, ਕਿਸੇ ਵੀ ਮਜ਼ਦੂਰ ਨਾਲ ਅਸੀਂ ਧੱਕਾ ਨਹੀਂ ਹੋਣ ਦੇਵਾਂਗੇ।
ਚਲੋ, ਤੁਸੀਂ ਮਜ਼ਦੂਰਾਂ ਨਾਲ ਮੀਟਿੰਗ ਕੀਤੀ ਹੈ, ਕਿਹੜੀਆਂ ਕਿਹੜੀਆਂ ਗੱਲਾਂ ਮੁੱਖ ਰੱਖੀਆਂ ਗਈਆਂ ਤੁਹਾਡੇ ਵੱਲੋਂ?
ਅਸੀਂ ਜੀ ਇਹਨਾਂ ਬਾਰੇ ਸੱਤ ਸੌ ਰੁਪਈਆ ਦਿਹਾੜੀ ਹੈ, ਇਹਨਾਂ ਦਾ ਬੀਮਾ ਹੋਣਾ ਚਾਹੀਦਾ, ਤੇ ਜਿਹੜੇ ਇਹਨਾਂ ਦੇ ਕੰਮ ਵਿੱਚ ਰੁਕਾਵਟਾਂ ਪਾ ਰਹੇ ਨੇ ਉਹਨਾਂ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਚੈਲੰਜ ਵੀ ਕੀਤਾ ਸੀ ਇਸ ਬਾਰੇ ਵੀ, ਭਾਈ ਦੇਖੋ ਮਜ਼ਦੂਰਾਂ ਦੇ ਕੰਮ ਦੇ ਵਿੱਚ ਕੋਈ ਵੀ ਅੜਿੱਕਾ ਨਾ ਪਾਓ, ਨਾ ਹੀ ਅਸੀਂ ਪੈਣ ਦੇਣਾਗਾ। ਦੇਖੋ ਜਿਹੜੇ ਕੰਮ ਚੱਲਦੇ ਨੇ ਚੱਲਣ ਦਿਓ। ਇਹਨਾਂ ਨੂੰ ਮਸਾਂ ਤਾਂ ਦਿਹਾੜੀ ਮਿਲਦੀ ਹੈ, ਤਾਂ ਉਹ ਵੀ ਦਿਹਾੜੀਆਂ ਦੇ ਵਿੱਚ ਇਹ ਟੰਗਾ ਅੜਾ ਰਹੇ ਨੇਗੇ।
ਲਾਸਟ
ਮਜ਼ਦੂਰਾਂ ਦੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ ਵੀ ਇਹ ਆਪ ਆਪ ਦੀਆਂ ਬੁਰਕੀਆਂ ਲੈਣ ਨੂੰ ਫਿਰਦੇ ਨੇ, ਉਹ ਅਸੀਂ ਬਰਦਾਸ਼ਤ ਨਹੀਂ ਕਰਦੇ।
ਲਾਸਟ ਵਿੱਚ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਜੀ, ਮਜ਼ਦੂਰਾਂ ਦੇ ਨਾਲ ਹਰੇਕ ਵਰਗ ਨੂੰ ਖੜ੍ਹਨਾ ਚਾਹੀਦਾ। ਮਜ਼ਦੂਰਾਂ ਤੋਂ ਬਿਨਾਂ, ਲੇਬਰ ਤੋਂ ਬਿਨਾਂ ਕੋਈ ਵੀ ਫੈਕਟਰੀ, ਕੋਈ ਵੀ ਸੰਸਥਾ ਨਹੀਂ ਚੱਲ ਸਕਦੀ। ਜੇ ਇਹ ਲੇਬਰ ਆ ਤਾਂ ਹੀ ਐਡੀਆਂ ਐਡੀਆਂ ਸਰਕਾਰਾਂ ਚੱਲਦੀਆਂ ਨੇ। ਜੇ ਲੇਬਰ ਕੋਲੇ ਲੇਬਰ ਕੰਮ ਨਹੀਂ ਕਰਨਗੇ, ਇਹਨਾਂ ਕੋਲੇ ਪੈਸਾ ਨਹੀਂ ਆਊਗਾ, ਤਾਂ ਸਾਰੇ ਵੱਡੇ ਵੱਡੇ ਜਿਹੜੇ ਕਾਰਖਾਨੇ ਨੇ ਵੀ ਫੇਲ ਹੋ ਜਾਣਗੇ।
ਕੀ ਕਹਿਣਾ ਚਾਹੋਗੇ, ਗਰੀਬ ਮਜ਼ਦੂਰਾਂ ਨੂੰ ਹਰ ਇੱਕ ਬੰਦਾ ਆਪਣੀ ਇੱਕ ਪਾਲਿਸੀ ਬਣਾ ਕੇ ਵਰਤ ਲੈਂਦਾ ਜੀ, ਹਨਾ?
ਆਪਣੇ ਮਸਲੇ ਹੱਲ ਹੋਣ ਤੋਂ ਬਾਅਦ ਮਜ਼ਦੂਰਾਂ ਦੀ ਕਿਸੇ ਨੇ ਸਾਰ ਨਹੀਂ ਲਈ ਸੀ, ਕੀ ਕਹੋਗੇ ਉਹਨਾਂ ਲੋਕਾਂ ਨੂੰ?
ਅਸੀਂ ਇਹੀ ਇਹੀ ਇਹਨਾਂ ਨੂੰ ਜਾਗਰੂਕ ਕਰਨ ਆਏ ਹਾਂ ਲੋਕਾਂ ਨੂੰ ਵੀ ਦੇਖੋ, ਤੁਹਾਨੂੰ ਹਰੇਕ ਬੰਦਾ ਆਪਦੇ ਹਿੱਤ ਲਈ ਵਰਤਦਾ। ਅਸੀਂ ਸਿਰਫ ਨਿੱਜੀ ਹਿੱਤਾਂ ਲਈ ਨਹੀਂ ਚੱਲੇ, ਅਸੀਂ ਲੋਕ ਹਿੱਤਾਂ ਲਈ ਚੱਲੇ ਹਾਂ। ਤਾਂਹੀਓ ਸਾਡੇ ਪਿਛਲੇ ਸਾਲ ਤੋਂ ਲੋਕਾਂ ਦਾ ਇਕੱਠ ਵੀ ਵੱਧ ਰਿਹਾ ਤੇ ਲੋਕਾਂ ਦੀਆਂ ਜੇ ਅਸੀਂ ਗੱਲਾਂ ਕਰਦੇ ਹਾਂ ਇਹਨਾਂ ਦੇ ਹਿੱਤਾਂ ਲਈ, ਤਾਂ ਹੀ ਲੋਕ ਸਾਡੇ ਨਾਲ ਜੁੜ ਰਹੇ ਨੇ, ਸਾਨੂੰ ਹੰਗਾਰਾ ਵੀ ਮਿਲਦਾ। ਅਸੀਂ ਇਹ ਸਾਡੇ ਲੋਕ ਸੀ ਜਿਹੜੇ ਗਰੀਬ ਤਬਕਾ ਜੀ, ਨਰੇਗਾ ਮਜ਼ਦੂਰ ਸੀ, ਇਹਨਾਂ ਦਾ ਪਹਿਲਾਂ ਕਾਰਡ ਹੀ ਨਹੀਂ ਸੀ ਬਣਦੇ ਹੁੰਦੇ।
ਹੂੰ ਹੂੰ
ਜਿਉਂ ਭਾਈ ਲਾਲੋ ਪੰਜਾਬੀ ਮੰਚ ਅਸੀਂ ਖੜਾ ਕੀਤਾ ਜੀ, ਸੰਗਠਨ ਇੱਕ ਕਾਇਮ ਕੀਤਾ, ਤਾਂ ਹੀ ਇਹਨਾਂ ਨੂੰ ਅਸੀਂ ਕਿਹਾ ਵੀ ਇਹ ਤੁਹਾਡੇ ਹੱਕ ਨੇ, ਇਹਨਾਂ ਨੂੰ ਕੋਈ ਤੁਹਾਡੇ ਖੋਹ ਨਹੀਂ ਸਕਦਾ। ਹੁਣ ਜੌਬ ਕਾਰਡ ਨੂੰ ਬਣਨ ਨੂੰ ਕੋਈ ਬਹੁਤਾ ਟਾਈਮ ਨਹੀਂ ਲੱਗਦਾ, ਹੁਣ ਬਣ ਵੀ ਰਹੇ ਨੇ। ਇਹਨਾਂ ਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਸੀ ਜਦੋਂ ਬੀਡੀਓਪੀ ਦਫ਼ਤਰ ਜਾਂਦੇ ਹੁੰਦੇ ਸੀ। ਹੁਣ ਇਹਨਾਂ ਦੀ ਏਡੀਸੀ ਨਾਲ ਵੀ ਮੀਟਿੰਗ ਹੁੰਦੀ ਆ, ਡੀਸੀ ਸਾਹਿਬ ਨਾਲ ਵੀ ਮੀਟਿੰਗ ਹੁੰਦੀ ਆ। ਸਾਨੂੰ ਕਈ ਲੋਕ ਇਹ ਕਹਿੰਦੇ ਨੇ ਵੀ ਅਸੀਂ ਤਾਂ ਇਹ ਏਡੇ ਏਡੇ ਦਫ਼ਤਰ ਦੇਖੇ ਹੀ ਨਹੀਂ ਸੀਗੇ, ਕਿਉਂ ਕਿਸੇ ਨੇ ਦਿਖਾਏ ਹੀ ਨਹੀਂ ਸੀਗੇ। ਇਸ ਕਰਕੇ ਜੇ ਅਸੀਂ ਮਜ਼ਦੂਰਾਂ ਦੀ ਗੱਲ ਕਰਦੇ ਹਾਂ ਤਾਂ ਹੀ ਮਜ਼ਦੂਰ ਸਾਡੀ ਗੱਲ ਸੁਣਦੇ ਨੇ। ਅਸੀਂ ਆਪਦੇ ਨਿੱਜੀ ਹਿੱਤਾਂ ਲਈ ਨਹੀਂ ਵਰਤਦੇ ਇਹਨਾਂ ਨੂੰ, ਅਸੀਂ ਲੋਕ ਹਿੱਤਾਂ ਲਈ ਜਾਂਦੇ ਹਾਂ। ਜੇ ਲੋਕ ਹਿੱਤਾਂ ਲਈ ਤਾਂ ਕੋਈ ਵੀ ਆ ਸਕਦਾ ਜੀ।
ਬਿਲਕੁਲ।
ਅਸੀਂ ਤਾਂ ਇਹਨਾਂ ਲਈ ਕੰਮ ਕਰਨਾ ਕਰਦੇ ਰਹਾਂਗੇ ਤੇ ਕਰਦੇ ਵੀ ਹਾਂ ਪਹਿਲਾਂ। ਸਾਨੂੰ ਆਪਦੇ ਨਿੱਜੀ ਹੱਕਾਂ ਦੀ ਕੋਈ ਲੋੜ ਨਹੀਂ, ਜੇ ਇਹਨਾਂ ਦੇ ਕੰਮ ਹੋਣਗੇ ਤਾਂ ਸਾਡੇ ਕੰਮ ਹੋ ਜਾਣਗੇ।
ਅੱਛਾ, ਲਾਸਟ ਤੇ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਆ ਜੀ, ਦੇਖੋ ਮਜ਼ਦੂਰ ਜਿਹੜਾ ਵਰਗ ਆ, ਇਹਨਾਂ ਨੂੰ ਇੰਨਾ ਗਿਆਨ ਨਹੀਂ ਹੈਗਾ। ਇਹ ਜਾਣੀ ਦੀ ਇਹਨਾਂ ਨੂੰ ਕੋਈ ਗੱਲਾਂ ਕੋਈ ਦੱਸਦਾ ਵੀ ਨਹੀਂ ਆ ਕੇ। ਜਿਹੜੀਆਂ ਗੱਲਾਂ ਐਮਐਲਏ ਸਾਹਿਬ ਨੇ ਸਾਡੇ ਨੇ ਦੱਸਣੀਆਂ ਸੀਗੀਆਂ, ਉਹ ਤੋਂ ਤੋਂ ਤਾਂ ਇਹ ਕੋਹਾਂ ਦੂਰ ਨੇ। ਉਹ ਤੋਂ ਤਾਂ ਸਾਨੂੰ ਘੜਾਮ ਚੌਧਰੀ ਇਹਨਾਂ ਨੂੰ ਕੋਲੇ ਵੀ ਨਹੀਂ ਜਾਣ ਦਿੰਦੇ ਐਮਐਲਏ ਦੇ। ਜਦੋਂ ਐਮਐਲਏ ਦੀਆਂ ਵੋਟਾਂ ਆਉਂਦੀਆਂ ਉਦੋਂ ਸਾਡੇ ਘਰ ਘਰ ਆਉਂਦੇ ਨੇ। ਮੁੜ ਕੇ ਇਹਨਾਂ ਨੂੰ ਕੋਈ ਵੀ ਕਹਿ ਦੇ ਵੀ ਸਾਨੂੰ ਐਮਐਲਏ ਨੇ ਸਾਡਾ ਦੁੱਖ ਸੁੱਖ ਪੁੱਛਿਆ, ਪੁੱਛਿਆ ਕਿਸੇ ਨੇ ਭਾਈ ਤੁਹਾਡਾ ਦੁੱਖ? ਕਿਸੇ ਵੀ ਐਮਐਲਏ ਨੇ ਇਹਨਾਂ ਦਾ ਦੁੱਖ ਸੁੱਖ
ਪਿੰਡ 'ਚ ਹੀ ਨਹੀਂ ਆਇਆ ਉਹ ਤਾਂ ਕਦੇ।
ਅਸੀਂ ਹੋਰ ਵੀ ਇਲਾਕੇ ਜਾਣਾ, ਸ਼ੇਰਪੁਰ ਇਲਾਕੇ, ਉਹ ਕਹਿੰਦੇ ਸਾਨੂੰ ਐਮਐਲਏ ਦੀ ਸ਼ਕਲ ਦਾ ਹੀ ਨਹੀਂ ਪਤਾ ਵੀ ਐਮਐਲਏ ਕਹੇ ਜਾ। ਇਹ ਤਾਂ ਆਪਦੀਆਂ ਕੋਠੀਆਂ ਬਣਾਉਣ ਤੇ ਹੋ ਗਏ, ਇਹਨਾਂ ਦੇ ਜਾਂਦੇ ਨੇ ਆਪਦੇ ਭੱਤੇ ਜਾਂਦੇ ਨੇ ਉੱਥੋਂ, ਮਹੀਨੇ ਕਰੇ ਹੋਏ ਨੇ ਇਹਨਾਂ ਲੋਕਾਂ ਦੇ ਤਾਂ, ਹੈਨਾ। ਇਸ ਕਰਕੇ ਜੀ ਅਸੀਂ ਤਾਂ ਇਹ ਗਰੀਬ ਲੋਕਾਂ ਨਾਲ ਖੜੇ ਆਂ, ਖੜੇ ਹੀ ਰਹਾਂਗੇ ਜਿੰਨਾ ਚਿਰ ਸਾਡੇ ਚਾਹ ਚੱਲਦੇ ਨੇ। ਤੇ ਅਸੀਂ ਅਖੀਰ ਦੇ ਵਿੱਚ ਇਹਨਾਂ ਦੇ ਜਿਹੜੇ ਹਿੱਤ ਨੇ, ਜਿਹੜਾ ਇਹਨਾਂ ਦੇ ਹੱਕ ਨੇ, ਉਹ ਇਹਨਾਂ ਨੂੰ ਮਿਲਣੇ ਚਾਹੀਦੇ, ਦਬਾ ਕੇ ਵੀ ਰਹਾਂਗੇ।
ਅਰਮਾਨ ਬਾਰੇ ਕੀ ਕਹੋਗੇ?
ਅਰਮਾਨ ਬਾਰੇ ਅਸੀਂ ਇਹੀ ਕਿਹਾ ਜੀ ਪਹਿਲਾਂ ਵੀ, ਅਸੀਂ ਇਹਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆਂ। ਇਹਨੂੰ ਅਸੀਂ ਕੋਈ ਵੀ ਆਂਚ ਨਹੀਂ ਆਉਣ ਦਿੰਦੇ। ਜਿੱਥੇ ਵੀ ਲੋੜ ਪਊ ਅਸੀਂ ਇਹਦੇ ਹੱਕ ਦੇ ਵਿੱਚ ਖੜੇ ਆਂ। ਕੱਲੇ ਟੱਲੇਵਾਲ ਪਿੰਡ ਦੇ ਲੋਕ ਨਹੀਂ, ਅਸੀਂ ਸਾਰੇ ਜ਼ਿਲ੍ਹੇ ਦੇ ਲੋਕ ਇਕੱਠੇ ਕਰਦੇ।